ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅੱਜ ਮੈਂ ਪਿੰਡ ਕੁੰਡਲ ਬੈਠਾ ਹਾਂ। ਕੁੰਡਲ ਪਿੰਡ ਅਬੋਹਰ ਦੇ ਨੇੜੇ ਪੈਂਦਾ ਹੈ, ਫਾਜ਼ਿਲਕੇ ਦਾ ਪਿੰਡ ਹੈਗਾ। ਇੱਥੋਂ ਦਾ ਨੌਜਵਾਨ ਪੈਰਿਸਦੀਪ ਸਿੰਘ CAPF ਦਾ ਜਿਹੜਾ ਐਗਜ਼ਾਮ ਹੈ ਦੇ ਕੇ ਜਿਹੜੇ UPSC ਲੈਂਦੀ ਹੈਗੀ ਹੈ, ਸਹਾਇਕ ਕਮਾਂਡੈਂਟ ਬਣਿਆ ਹੈ। ਇਹ ਐਗਜ਼ਾਮ ਕਿਵੇਂ ਦੇਣਾ ਹੈ, ਪਿੰਡ 'ਚ ਬੈਠੇ ਮੁੰਡੇ ਨੇ ਗ੍ਰੈਜੂਏਸ਼ਨ ਕਰਕੇ ਕਿਵੇਂ ਸੋਚਿਆ ਕਿ ਇਹ ਐਗਜ਼ਾਮ ਦੇਣਾ ਹੈ, ਐਗਜ਼ਾਮ ਦੇਣ ਦੇ ਪੈਰਾਮੀਟਰ ਕੀ ਨੇ, ਕਦੋਂ ਨੋਟੀਫਿਕੇਸ਼ਨ ਆਉਂਦਾ ਹੈ, ਕਿਵੇਂ ਤਿਆਰੀ ਕਰਨੀ ਹੈ, ਕੋਚਿੰਗ ਲੈਣੀ ਹੈ ਨਹੀਂ ਲੈਣੀ, ਜੇ ਨਹੀਂ ਲੈਣੀ ਤਾਂ ਕਿਵੇਂ ਤਿਆਰੀ ਕਰਨੀ ਹੈਗੀ, ਸਾਰੀਆਂ ਚੀਜ਼ਾਂ ਇਸ ਨੌਜਵਾਨ ਤੋਂ ਜਾਣਦੇ ਹਾਂ ਕਿ ਕਿਵੇਂ ਇੱਕ ਪਿੰਡ ਦੇ ਮੁੰਡੇ ਨੇ ਕਿਵੇਂ ਐਗਜ਼ਾਮਪਲ ਸੈੱਟ ਕੀਤੀ ਹੈ ਤੇ ਕਿਵੇਂ ਕਹਾਣੀ ਉਹਦੇ ਰਾਸ ਆਈ। ਸਭ ਤੋਂ ਪਹਿਲਾਂ ਕਰਨੇ ਸਵਾਗਤ ਹੈ। ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਸਰ। ਵਧੀਆ ਸਰ, ਤੁਸੀਂ ਸੁਣਾਓ?
ਚੜ੍ਹਦੀ ਕਲਾ ਹੈ।
ਵਧੀਆ ਸਰ, ਚੜ੍ਹਦੀ ਕਲਾ।
ਪੈਰਿਸਦੀਪ ਸਿੰਘ ਪਿੰਡ ਦਾ ਮੁੰਡਾ, ਪਹਿਲਾਂ ਤਾਂ ਆਪਾਂ ਉਸ ਗੱਲ ਦਾ ਜ਼ਿਕਰ ਕਰਦੇ ਹਾਂ, ਜੰਮੇ ਪਲੇ ਕਿਹੜੇ ਪਿੰਡ?
ਹਾਂਜੀ ਸਰ। ਸਰ ਮੇਰਾ ਪਿੰਡ ਕੁੰਡਲ ਹੈ ਸਰ, ਜਿੱਥੇ ਆਪਾਂ ਬੈਠੇ ਹਾਂ, ਤਹਿਸੀਲ ਸਰ ਅਬੋਹਰ, ਜ਼ਿਲ੍ਹਾ ਫਾਜ਼ਿਲਕਾ।
ਹੂੰ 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 ਜੀ,
ਮੇਰੀ ਸਰ ਸਾਰੀ ਮੁੱਢਲੀ ਸਿੱਖਿਆ ਅਤੇ ਸਰ ਸਾਰਾ ਕੁਛ ਹੀ ਸ਼ੁਰੂ ਤੋਂ ਸਟਾਰਟਿੰਗ 'ਤੇ ਇੱਥੇ ਹੀ ਹੋਇਆ ਸਰ।
ਹਾਂ ਹਾਂ, ਪਿੰਡ ਹੀ ਹੋਇਆ।
ਹਾਂਜੀ ਸਰ।
ਤੁਸੀਂ ਬਾਅਦ ਚ ਗ੍ਰੈਜੂਏਸ਼ਨ ਕਰਨ ਗਏ PAU, ਉਹ ਕਿਵੇਂ ਸਬੱਬ ਬਣਿਆ
ਹਾਂਜੀ ਸਰ। ਸਰ ਸਭ ਸਰ ਜਿਵੇਂ ਮੈਂ ਦੱਸਿਆ ਸਰ, ਮੇਰੇ ਦਾਦਾ ਜੀ ਨੇ ਉੱਥੋਂ ਗ੍ਰੈਜੂਏਸ਼ਨ ਕੀਤੀ ਸੀਗੀ PAU ਤੋਂ 1976 'ਚ। ਤਾਂ ਸਰ ਇੱਕ ਉਹੀ ਯੂਨੀਵਰਸਿਟੀ ਬਾਰੇ ਪਤਾ ਸੀਗਾ, ਉਹੀ ਚੀਜ਼ਾਂ ਦੇਖੀਆਂ ਸੀਗੀਆਂ, ਤਾਂ ਮਨ 'ਚ ਸੀਗਾ ਕਿ ਸਰ ਮੈਂ ਵੀ ਉੱਥੇ ਜਾ ਕੇ ਪੜ੍ਹਾਂ। ਤਾਂ ਕਰਕੇ ਸਰ ਫਿਰ ਮੈਂ ਉੱਥੇ PAU ਚਲਾ ਗਿਆ ਆਪਣੀ ਗ੍ਰੈਜੂਏਸ਼ਨ ਲਈ ਸਰ।
ਗ੍ਰੈਜੂਏਸ਼ਨ ਕਰਨ?
ਹਾਂਜੀ ਸਰ।
ਜੀ, ਗ੍ਰੈਜੂਏਸ਼ਨ ਕੰਪਲੀਟ ਹੁੰਦੇ ਹੁੰਦੇ ਤੁਹਾਡੇ ਮਨ 'ਚ ਆ ਗਿਆ ਸੀ ਕਿ ਕੋਈ ਕੰਪੀਟੀਟਿਵ ਐਗਜ਼ਾਮ ਦੇਣੇ ਹੈ ਜਾਂ ਉਸੇ ਲਾਈਨ 'ਚ ਸੀਗੇ? ਇਹ ਟਰਨ ਕਿਵੇਂ ਲਿਆ?
ਸਰ ਸਾਡੇ ਜਿਹੜੇ ਟਾਈਮ ਸਰ ਮੈਂ PAU ਹੁੰਦਾ ਸੀਗਾ 2020, 21, 22, ਉਦੋਂ ਸਰ ਫੋਰਨ ਜਾਣ ਦਾ ਬਹੁਤ ਕਰੇਜ਼ ਹੁੰਦਾ ਸੀ PAU, ਕਿ ਬੈਚਲਰ PAU ਤੋਂ ਕਰਕੇ ਮਾਸਟਰਸ ਫੋਰਨ ਤੋਂ ਕਰਨੀ ਆ ਪਲਾਂਟ ਸਾਇੰਸ ਵਿਸ਼ੇ 'ਚ।
ਹੂੰ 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 ਹੂੰ
ਉਹ ਚੀਜ਼ ਸਰ ਮੈਂ ਐਕਸਪਲੋਰ ਕੀਤੀ, ਬਟ ਮੈਨੂੰ ਸੀ ਸਰ ਕਿ ਇੱਥੇ ਰਹਿ ਕੇ ਹੀ ਕੁਛ ਕਰੀਏ।
ਅੱਛਾ। ਹੂੰ ਹੂੰ
ਤਾਂ ਉਸ ਦੌਰਾਨ ਸਰ ਮੈਂ ਕੰਪੀਟੀਟਿਵ ਐਗਜ਼ਾਮਸ ਬਾਰੇ ਮੈਨੂੰ ਪਤਾ ਲੱਗਿਆ। ਸੋ ਜਿਹੜੇ ਸਰ ਰੈਗੂਲਰ ਐਗਜ਼ਾਮ ਹੁੰਦੇ ਆ, ਮੋਸਟਲੀ ਸਰ UPSC conduct ਕਰਦਾ ਕਿ ਹਰ ਸਾਲ ਐਗਜ਼ਾਮ ਹੋਣਾ ਹੀ ਹੋਣਾ।
ਹੂੰ ਹੂੰ
ਉਹਦੇ ਥਰੂ ਸਰ ਮੈਨੂੰ ਡਿਫੈਂਸ ਵਾਲੇ ਐਗਜ਼ਾਮ ਅਤੇ ਜੋ ਐਗਜ਼ਾਮ ਮੈਂ ਦਿੱਤਾ CAPF, ਉਹਦੇ ਬਾਰੇ ਪਤਾ ਲੱਗਿਆ। ਤਾਂ ਸਰ ਮੈਂ ਫਿਰ ਇਹ ਤੋਂ ਬਾਅਦ ਗ੍ਰੈਜੂਏਸ਼ਨ ਖਤਮ ਹੁੰਦੇ ਹੀ ਨਾਲ ਦੀ ਨਾਲ ਕੰਪੀਟੀਟਿਵ ਐਗਜ਼ਾਮਸ ਕਰਨੀ ਹੋ ਗਈ।
ਜਦੋਂ ਆਪਾਂ ਸੋਚਦੇ ਹਾਂ ਵੀ ਕੰਪੀਟੀਟਿਵ ਐਗਜ਼ਾਮ ਦੇਣਾ ਹੈ, ਫਿਰ ਆਪਾਂ ਉਹਦਾ ਸਿਲੇਬਸ ਲੱਭਦੇ ਹਾਂ ਵੈਬਸਾਈਟ ਤੋਂ, ਜਿਹੜੀ ਵੀ ਕੋਈ ਸਾਈਟ 'ਤੇ ਉਹ ਆਉਂਦਾ ਉੱਥੇ ਉਹ ਲੱਭਦੇ ਹਾਂ। ਤੁਸੀਂ ਪਹਿਲਾ ਸਟੈਪ ਕੀ ਸੀ?
ਸਰ ਸਭ ਤੋਂ ਪਹਿਲਾ ਸਟੈਪ ਜਿਵੇਂ ਤੁਸੀਂ ਦੱਸਿਆ ਸਰ ਸਿਲੇਬਸ, ਸਭ ਤੋਂ ਪਹਿਲਾਂ ਸਿਲੇਬਸ ਦੇਖਿਆ ਕਿ ਆਹ ਚੀਜ਼ ਆਪਾਂ ਕਰ ਸਕਦੇ ਹਾਂ, ਜੇ ਕਰਨੀ ਆ ਤਾਂ ਆਪਾਂ ਕਿਵੇਂ ਕਰ ਸਕਦੇ ਹਾਂ।
ਹਾਂ ਹਾਂ ਹੂੰ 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 ਹੂੰ
ਹੁਣ ਤਾਂ ਸਰ YouTube 'ਤੇ ਬਹੁਤ ਜ਼ਿਆਦਾ ਗਾਈਡੈਂਸ ਅਵੇਲੇਬਲ ਆ।
ਅੱਛਾ।
ਅੱਗੇ ਰਿਸੋਰਸਿਸ ਦੀ ਕਮੀ ਹੁੰਦੀ ਸੀਗੀ, ਹੁਣ ਪਰ ਜ਼ਮਾਨਾ ਆ ਗਿਆ ਰਿਸੋਰਸ ਬਹੁਤ ਜ਼ਿਆਦਾ ਅਤੇ ਰਿਸੋਰਸਿਸ ਨੂੰ ਸਿਲੈਕਟ ਕਰਨਾ ਔਖਾ ਹੁੰਦਾ, ਚੋਣ ਕਰਨਾ ਬਹੁਤ ਔਖਾ ਹੁੰਦਾ ਸਰ, ਕਿਉਂਕਿ ਸਰ ਸਮੁੰਦਰ ਆ, ਸਮੁੰਦਰ 'ਚੋਂ ਇੱਕ ਆਪਾਂ ਬਾਲਟੀ ਭਰਨੀ ਆ, ਉਹ 'ਚ ਕਨਫਿਊਜ਼ਨ ਬਹੁਤ ਹੁੰਦੀ ਆ।
ਹੂੰ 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 ਚੋਣ ਕਰਨ ਦੀ। ਜੀ। ਹੂੰ
ਉਹੀ ਸਰ ਚੀਜ਼ ਮੈਂ ਗ੍ਰੈਜੂਏਸ਼ਨ ਦੇ ਦੌਰਾਨ ਆਹੀ ਚੀਜ਼ ਕੀਤੀ ਕਿ ਮੈਂ ਕਿਤਾਬਾਂ ਲੈ ਆਉਂਦਾ, ਪੜ੍ਹ ਕੇ ਵੇਖ ਲੈਂਦਾ, ਤਾਂ ਮੈਂ ਜਿਹੜੀ ਕਿਤਾਬ ਮੈਨੂੰ ਬੈਸਟ ਲੱਗਦੀ ਮੈਂ ਉਹਨਾਂ ਤੋਂ ਸਿਲੈਕਟ ਕਰ ਲੈਂਦਾ।
ਅੱਛਾ ਜੀ।
ਮੈਂ ਯਾਨੀ ਕਿ ਹਰੇਕ ਵਿਸ਼ੇ ਦੀਆਂ ਤਿੰਨ ਤਿੰਨ ਚਾਰ ਚਾਰ ਕਿਤਾਬਾਂ ਲਿਆ ਕੇ ਰੱਖ ਲਈਆਂ, ਬਟ ਜਿਹੜੀ ਮੈਨੂੰ ਵਧੀਆ ਲੱਗੀ ਪੜ੍ਹ ਕੇ, ਬਸ ਮੈਂ ਉਹੀ ਇੱਕ ਪੱਕੀ ਰੱਖ ਲਈ, ਬਾਕੀ ਸਾਈਡ 'ਤੇ ਕਰਤੀਆਂ।
ਪੜ੍ਹ ਕੇ ਚੁਣ ਲਈਆਂ।
ਪੜ੍ਹ ਕੇ ਚੁਣ ਲਈਆਂ, ਯਾਨੀ ਕਿ ਇੱਕ ਦੋ ਚੈਪਟਰ ਪੜ੍ਹ ਕੇ ਆਪਾਂ ਨੂੰ ਅੰਦਾਜ਼ਾ ਹੋ ਜਾਂਦਾ ਕਿ ਆਹ ਕਿਤਾਬ ਆਪਣੇ ਲਈ ਸਹੀ ਹੈ ਕਿ ਨਹੀਂ।
ਹੂੰ ਹੂੰ
ਐਵੇਂ ਸਰ ਮੈਂ ਆਪਣੀ ਸਾਰੀ ਇੱਕ ਰਿਸੋਰਸ ਲਿਸਟ ਬਣਾ ਲਈ, ਸਿਲੇਬਸ ਆਪਾਂ ਨੂੰ ਪਤਾ ਸੀ।
ਹੂੰ ਹੂੰ
ਉਸ ਤੋਂ ਬਾਅਦ ਸਰ PYQ ਜਿਹੜੇ ਪਿਛਲੇ ਸਾਲ ਦੇ ਕੁਐਸਚਨ ਹੁੰਦੇ ਆ, ਉਹ ਆਪਣਾ ਰੋਡ ਮੈਪ ਹੁੰਦਾ ਕਿ ਆਪਾਂ ਜੇ UPSC ਆਹ ਪੁੱਛ ਰਿਹਾ, ਆਪਾਂ ਆਹ ਚੀਜ਼ ਤਿਆਰ ਕਰਨੀ ਆ ਅਤੇ ਇੰਨੇ ਟਾਈਮ 'ਚ ਜੇ ਆਪਾਂ ਉੱਥੇ ਆਹ ਚੀਜ਼ ਨੂੰ ਅਟੈਂਪਟ ਕਰਨਾ ਤਾਂ ਆਪਾਂ ਉਹਨੂੰ ਕਿਸ ਹਿਸਾਬ ਨਾਲ ਪੜ੍ਹਨਾ, ਕਿਸ ਹਿਸਾਬ ਨਾਲ ਆਪਾਂ ਨੂੰ ਪ੍ਰਿਪੇਅਰ ਕਰਨਾ, ਉਹ ਚੀਜ਼ਾਂ ਸਾਰਾ ਕੁਛ ਮੈਂ ਆਪਣੇ ਆਪ ਕਰਕੇ।
ਹੂੰ ਹੂੰ ਤੁਸੀਂ ਕੋਈ ਇਹ ਐਗਜ਼ਾਮ ਨੂੰ ਆਪਾਂ ਕਹਿੰਦੇ ਕੀ ਹੈ ਜਿਹੜਾ ਤੁਸੀਂ ਦਿੱਤਾ ਹੈ?
ਸਰ ਆਹ UPSC CAPF exam ਹੁੰਦਾ, ਸੈਂਟਰਲ ਆਰਮਡ ਪੁਲਿਸ ਫੋਰਸਿਸ, ਜੋ ਆਪਣੀ ਮਿਨਿਸਟਰੀ ਆਫ ਹੋਮ ਅਫੇਅਰ ਦੇ ਅੰਡਰ ਪੰਜ ਫੋਰਸਿਸ ਆਉਂਦੀਆਂ, BSF, CRPF, CISF, SSB, ITBP।
ਹਾਂਜੀ।
ਇਹਨਾਂ ਦੀ ਸਰ ਜੋ ਰਿਕਰੂਟਮੈਂਟ ਕਰਦਾ ਆਫਿਸਰਸ ਦੀ, ਉਹ UPSC ਕਰਦਾ।
ਹੂੰ ਹੂੰ
ਇਹਨਾਂ ਦੇ ਆਫਿਸਰ ਹੁੰਦੇ ਅਸਿਸਟੈਂਟ ਕਮਾਂਡੈਂਟ ਤੋਂ ਸਟਾਰਟਿੰਗ ਹੁੰਦੀ ਆ ਆਪਣੀ। ਤੋ ਆਹ ਐਗਜ਼ਾਮ ਸਾਲ 'ਚ ਇੱਕ ਵਾਰੀ ਕੰਡਕਟ ਕਰਦਾ UPSC, UPSC CAPF assistant commandant ਇਹਨੂੰ ਕਹਿ ਦਿੰਦੇ ਸਰ।
ਜੀ। ਇਹ ਕਿਹੜੇ ਸਮੇਂ ਆਉਂਦਾ ਹੈ ਐਗਜ਼ਾਮ?
ਸਰ ਇਹਦੀ ਨੋਟੀਫਿਕੇਸ਼ਨ ਵੇਰੀ ਕਰਦੀ ਹੈ, ਮੋਸਟਲੀ ਦਸੰਬਰ ਜਾਂ ਜਨਵਰੀ 'ਚ ਆਉਂਦੀ ਹੈ। ਐਗਜ਼ਾਮ ਕੰਡਕਟ ਕਰਦਾ UPSC ਜੁਲਾਈ ਜਾਂ ਅਗਸਤ 'ਚ। ਉਸ ਤੋਂ ਬਾਅਦ ਜਿਹੜੀ ਇਹਦੇ ਸਰ ਫਿਜ਼ੀਕਲ ਹੁੰਦੇ ਆ, ਮੈਡੀਕਲ ਹੁੰਦੇ ਆ, ਉਹ ਪ੍ਰੋਬੇਬਲੀ ਸਰ ਨਵੰਬਰ ਦਸੰਬਰ 'ਚ ਹੁੰਦੇ ਆ।
ਇਹਦੇ ਵੀ ਤਿੰਨ ਪੜਾਅ ਹੈ?
ਬਿਲਕੁਲ ਸਰ, ਇਹਦੇ ਤਿੰਨ ਦੇ ਬਜਾਏ ਚਾਰ ਪੜਾਅ ਹੁੰਦੇ। ਸਰ ਇਹਦੇ ਸਰ ਇੱਕ ਤਾਂ ਪੇਪਰ 1 ਜੋ ਸਰ ਆਬਜੈਕਟਿਵ ਟਾਈਪ ਹੁੰਦਾ, ਪੇਪਰ 2 ਜੋ ਡਿਸਕ੍ਰਿਪਟਿਵ ਹੁੰਦਾ, ਲਿਖਤੀ ਪੇਪਰ ਹੁੰਦਾ, ਹਾਂ ਮੇਨਸ ਕਹਿ ਸਕਦੇ ਹਾਂ ਸਰ।
ਅੱਛਾ ਜੀ, ਚੌਥਾ ਕਿਹੜਾ ਮੰਨਿਆ? ਹੂੰ ਹੂੰ ਮੇਨਸ ਕਹਿ ਦਿੰਦੇ ਜਿਹਨੂੰ।
ਉਸ ਤੋਂ ਬਾਅਦ ਸਰ ਇੱਕ ਤੀਜਾ ਪੜਾਅ ਆਉਂਦਾ ਸਰ ਫਿਜ਼ੀਕਲ ਅਤੇ ਮੈਡੀਕਲ, ਉਹ 'ਚ ਆਪਣੀ physical efficiency, race, long jump, ਅੱਡ ਅੱਡ ਪੈਰਾਮੀਟਰ 'ਤੇ ਟੈਸਟ ਕਰਦੇ ਆ। ਚੌਥਾ ਪੜਾਅ ਆ ਜਾਂਦਾ ਸਰ ਇੰਟਰਵਿਊ, ਜੋ ਸਰ UPSC board conduct ਕਰਦਾ, ਉਹ ਸਰ ਅਕਰੋਸ ਸਾਰੇ ਯਾਨੀ ਕਿ UPSC test same ਹੁੰਦੀ ਹੈ ਇੰਟਰਵਿਊ।
ਜਿਹੜੇ ਬੱਚੇ ਨੇ ਤੁਹਾਡੇ ਵਾਲਾ ਟੈਸਟ ਦੇਣਾ ਹੈਗਾ, ਉਹਦੀ ਜਿਹੜੀ ਕੁਆਲੀਫਿਕੇਸ਼ਨ ਹੈ, ਜਾਣੀ ਗ੍ਰੈਜੂਏਸ਼ਨ ਹੈਗੀ, ਉਹ ਕਿਹੜੇ ਸਬਜੈਕਟ ਨਾਲ ਹੋਣੀ ਚਾਹੀਦੀ ਹੈ ਕਿ ਕੋਈ ਵੀ ਦੇ ਸਕਦਾ?
ਸਰ ਕੋਈ ਵੀ ਸਬਜੈਕਟ 'ਚ ਸਿੰਪਲ ਗ੍ਰੈਜੂਏਸ਼ਨ ਚਾਹੀਦੀ ਹੈ, ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ ਗ੍ਰੈਜੂਏਸ਼ਨ ਹੋਵੇ, ਜਸਟ that's it sir ਬਸ।
ਹੂੰ ਹੂੰ ਅੱਛਾ, ਜਦੋਂ ਤੁਸੀਂ ਚੁਣ ਲਿਆ ਵੀ ਆਹ ਕੰਮ ਕਰਨਾ ਹੈਗਾ, ਕੋਈ ਗਾਈਡੈਂਸ ਲਈ, ਕੋਈ ਕੋਚਿੰਗ ਲਈ?
ਸਰ ਪ੍ਰੋਪਰ ਕੋਚਿੰਗ ਨਹੀਂ ਸਰ, ਬਟ ਗਾਈਡੈਂਸ ਜਿਵੇਂ ਮੈਂ ਕਹਿੰਦਾ ਸਰ YouTube ਤੋਂ ਜੋ ਪੁਰਾਣੇ ਟੋਪਰ ਹੈਗੇ ਆ, ਉਹਨਾਂ ਦੀ ਸਰ ਮੈਂ ਬਹੁਤ ਵੀਡੀਓਜ਼ ਦੇਖੀਆਂ।
ਹੂੰ ਹੂੰ
ਕਿਸੇ ਤੋਂ ਆਪਾਂ ਨੂੰ ਸਰ ਕੋਈ ਚੀਜ਼ ਸਿੱਖਣ ਨੂੰ ਮਿਲ ਜਾਂਦੀ ਆ। ਹਰੇਕ ਟੋਪਰ ਦੀ ਆਪਾਂ ਸੇਮ ਟੂ ਸੇਮ ਕਾਪੀ ਨਹੀਂ ਕਰ ਸਕਦੇ ਸਟ੍ਰੈਟਜੀ। ਆਪਾਂ ਸਰ ਛੰਟਣੀ ਹੁੰਦੀ ਹੈ ਕਿ ਫਲਾਨੇ ਨੇ ਆਹ ਚੀਜ਼ ਕੀਤੀ ਆ, ਉਹਦੇ ਤੋਂ ਇੱਕ ਪੁਆਇੰਟ ਲੈ ਲਿਆ, ਕਿਸੇ ਹੋਰ ਟੋਪਰ ਤੋਂ ਇੱਕ ਪੁਆਇੰਟ ਲੈ ਲਿਆ।
ਹੂੰ ਹੂੰ
ਉਹਨਾਂ ਸਾਰੇ ਚੰਗੇ ਚੰਗੇ ਪੁਆਇੰਟ ਇਕੱਠੇ ਕਰਕੇ ਮੈਂ ਆਪਣੀ ਇੱਕ ਸਟ੍ਰੈਟਜੀ ਬਣਾ ਕੇ ਸੈਲਫ ਸਟੱਡੀ ਨਾਲ ਸਰ ਸਾਰਾ ਸਿਲੇਬਸ ਪ੍ਰਿਪੇਅਰ ਕਰਕੇ ਪੇਪਰ ਅਟੈਂਪਟ ਕਰ ਲਿਆ ਸਰ।
ਹੂੰ ਜਦੋਂ ਤੁਸੀਂ ਗ੍ਰੈਜੂਏਸ਼ਨ ਕਰਦੇ ਸੀ, ਜਦੋਂ ਸੋਚਦੇ ਸੀ ਵੀ ਆਪਾਂ ਟੈਸਟ ਦੇਣਾ ਹੈਗਾ, ਕਿਤਾਬਾਂ ਲਿਆ ਕੇ ਪੜ੍ਹਦੇ ਸੀ, ਫਰੋਲਦੇ ਸੀ, ਉਦੋਂ ਕਿਹੜੀਆਂ ਚੀਜ਼ਾਂ ਦੀ ਧਾਰਨਾ ਸੀਗੀ ਜਿਹੜੀ ਬਾਅਦ ਚ ਹੁਣ ਐਗਜ਼ਾਮ ਤੋਂ ਬਾਅਦ ਬ੍ਰੇਕ ਹੋਈ ਵੀ ਆਹ ਚੀਜ਼ਾਂ ਐਵੇਂ ਹੁੰਦੀਆਂ, ਭੁਲੇਖੇ ਹੁੰਦੇ ਆ, ਐਗਜ਼ਾਮ ਦਾ ਜਿਹੜਾ ਪੈਟਰਨ ਆ ਉਹ ਇਸ ਤਰ੍ਹਾਂ ਦਾ ਹੁੰਦਾ?
ਸਰ ਪ੍ਰੋਸੈਸ 'ਚ ਸਾਰਿਆਂ ਤੋਂ ਵੱਡੀ ਧਾਰਨਾ ਹੁੰਦੀ ਸਰ ਕੋਚਿੰਗ ਦੀ, ਕਿ ਕੋਚਿੰਗ ਤੋਂ ਬਿਨਾਂ ਆਪਾਂ ਕੁਛ ਕਰ ਹੀ ਨਹੀਂ ਸਕਦੇ।
ਹੂੰ
ਬਟ ਸਰ ਕੋਚਿੰਗ ਦੀ ਐਡੀ ਕੋਈ ਜ਼ਰੂਰਤ ਨਹੀਂ ਹੁੰਦੀ।
ਹੂੰ ਹੂੰ
ਉਸ ਦੱਸਿਆ ਸਰ, ਗਾਈਡੈਂਸ ਦੀ ਜ਼ਰੂਰਤ ਹੁੰਦੀ ਆ। ਗਾਈਡੈਂਸ ਸਰ ਤੁਹਾਨੂੰ ਕਿਸੇ ਆਪਦੇ ਸੀਨੀਅਰ ਤੋਂ ਮਿਲ ਸਕਦੀ ਆ, YouTube ਤੋਂ ਮਿਲ ਸਕਦੀ ਆ, ਕਿਸੇ ਸਰ ਆਪਣੇ ਨੋਨ ਪਰਸਨ ਤੋਂ ਮਿਲ ਸਕਦੀ ਆ।
ਹੂੰ ਹੂੰ
ਜਸਟ ਗਾਈਡੈਂਸ ਲਓ ਅਤੇ ਕਿਤਾਬਾਂ ਚੱਕੋ, ਸੈਲਫ ਸਟੱਡੀ ਨਾਲ ਸਾਰਾ ਕੁਛ ਸਰ ਪੋਸੀਬਲ ਆ। ਕੋਚਿੰਗ ਦੀ ਕੋਈ ਇੰਨੀ ਖਾਸ ਜ਼ਰੂਰਤ ਨਹੀਂ ਹੁੰਦੀ। ਸਭ ਤੋਂ ਵੱਡੀ ਧਾਰਨਾ ਸਰ ਪਹਿਲੀ ਗੱਲ ਤਾਂ ਆਹ ਟੁੱਟੀ।
ਜੀ।
ਅਤੇ ਸਰ ਉਦੋਂ ਬਾਅਦ ਇੱਕ ਹੋਰ ਧਾਰਨਾ ਸਰ ਬਹੁਤ ਸੁਣਨ ਨੂੰ ਮਿਲਦੀ ਆ ਕਿ ਜਦੋਂ ਤੁਸੀਂ ਪੜ੍ਹਨਾ ਸਰ 8 ਘੰਟੇ ਪੜ੍ਹਨਾ, 10 ਘੰਟੇ ਪੜ੍ਹਨਾ, ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ ਸਰ। ਜਿਹੜੀ ਨੋਰਮਲ ਲਾਈਫ ਆਪਣੀ ਜ਼ਿੰਦਗੀ ਆ, ਉਹਨੂੰ ਆਪਾਂ ਬ੍ਰੇਕ ਨਹੀਂ ਕਰਨਾ ਕਿ ਜਸਟ ਸਰ ਐਗਜ਼ਾਮ ਦੇ ਪ੍ਰੋਸੈਸ 'ਚ ਪੈ ਗਏ ਕਿ ਆਪਾਂ ਨੋਰਮਲ ਲਾਈਫ ਸਾਈਡ ਲਾਈਨ ਕਰਤੀ। 6-7 ਘੰਟੇ ਇਫੈਕਟਿਵ ਸਟੱਡੀ ਬਹੁਤ ਆ। ਨਾਲ ਨਾਲ ਆਪਣੀ ਨੋਰਮਲ ਜ਼ਿੰਦਗੀ, ਆਪਣੇ ਯਾਰਾਂ ਦੋਸਤਾਂ ਨੂੰ ਮਿਲਦੇ ਰਹੋ, ਗਰਾਊਂਡ ਜਾਂਦੇ ਰਹੋ, ਖੇਡਦੇ ਰਹੋ, ਖਾਂਦੇ ਪੀਂਦੇ ਰਹੋ, ਉਹ ਵੀ ਆਪਾਂ ਕੰਟੀਨਿਊ ਰੱਖਣੀ ਆ ਜ਼ਿੰਦਗੀ, ਪੜ੍ਹਾਈ ਵੀ ਕਰਨੀ ਆ। ਆਹ ਦੋਵੇਂ ਚੀਜ਼ਾਂ ਸਰ ਸਾਈਮਲਟੇਨੀਅਸਲੀ ਚਲਾਉਣੀਆਂ ਆਪਾਂ।
ਜਦੋਂ UPSC ਨੂੰ ਤੁਸੀਂ ਸਰਚ ਕੀਤਾ, ਫਿਰ ਜਿਵੇਂ IAS IPS ਵਾਲਾ ਖੇਤਰ ਕਿਉਂ ਨਹੀਂ ਚੁਣਿਆ, ਡਿਫੈਂਸ ਵਾਲਾ ਕਿਉਂ ਚੁਣਿਆ?
ਸਰ ਡਿਫੈਂਸ ਵਾਲਾ ਸਰ ਕੁਛ ਮੈਨੂੰ ਪਹਿਲਾਂ ਤੋਂ ਸਰ NDA ਦਾ ਚਾਅ ਸੀਗਾ ਸਰ।
ਅੱਛਾ।
ਮੈਂ 12th class 'ਚ ਅਟੈਂਪਟ ਕੀਤਾ ਸੀ NDA the exam, but sir I couldn't clear it.
ਹੂੰ ਹੂੰ ਹੂੰ
ਉਸ ਤੋਂ ਬਾਅਦ ਸਰ ਮੈਂ ਦੋ ਆਪਸ਼ਨਸ ਰੱਖੀਆਂ, ਇੱਕ CDS exam ਲੈਂਦਾ UPSC ਫॉर ਆਰਮੀ, ਉੱਧਰ ਵੀ ਸਰ ਮੈਂ ਅਟੈਂਪਟ ਕੀਤਾ।
ਹੂੰ ਹੂੰ
ਮੈਂ ਆਰਮੀ ਦੀ ਇੰਟਰਵਿਊ ਦੇਣ ਗਿਆ ਸੀ SSB Allahabad.
ਹੂੰ ਹੂੰ
ਉੱਥੇ ਸਰ ਕੁਛ ਟਾਸਕ ਕਰਦੇ ਹੋਏ ਮੇਰੇ ਬਾਂਹ ਟੁੱਟ ਗਈ, ਡਿੱਗ ਪਿਆ। ਤਾਂ ਚਲੋ ਸਰ ਉਹ ਆਰਮੀ ਵਾਲੀ ਸਰ ਆਪਣੇ ਹੱਥੋਂ ਖੁੰਝ ਗਈ ਜੋ ਚੀਜ਼ ਸੀ।
ਜੀ।
ਉਸ ਤੋਂ ਬਾਅਦ ਸਰ ਆਹ ਜੋ ਦੋਵੇਂ ਆਪਸ਼ਨ ਮੈਂ ਬਰਾਬਰ ਲੈ ਕੇ ਚੱਲ ਰਿਹਾ ਸੀ, ਆਰਮੀ ਅਤੇ BSF।
ਜੀ।
ਇਹਨਾਂ ਦੇ ਮੈਂਡੇਟ ਨਾਲ ਮੈਂ ਰੈਜ਼ੋਨੇਟ ਕਰਦਾ ਸੀਗਾ ਕਿ ਜੇ ਮੈਂ ਕੰਮ ਕਰਨਾ ਤਾਂ ਮੈਂ ਇਹਨਾਂ ਔਰਗਨਾਈਜੇਸ਼ਨ 'ਚ ਹੀ ਕਰਨਾ। ਹਾਂ ਸਰ ਥੋੜ੍ਹਾ ਮੇਰਾ ਯਾਨੀ ਕਿ ਝੁਕਾਅ ਇਹਨਾਂ ਕੰਨੀ ਸੀਗਾ, ਤਾਂ ਕਰਕੇ ਸਰ ਮੈਂ ਆਹ ਚੀਜ਼ ਚੁਣੀ ਕਿ ਮੈਨੂੰ ਥੋੜ੍ਹਾ ਡਾਇਨਮਿਕ ਲਾਈਫ ਸਟਾਈਲ ਪਸੰਦ ਸੀ, ਜੋ ਆਹ ਚੀਜ਼ਾਂ ਆਫਰ ਕਰਦੀਆਂ ਸਰ ਔਰਗਨਾਈਜੇਸ਼ਨ।
ਜਦੋਂ ਹੁਣ ਇਹ ਐਗਜ਼ਾਮ ਹੋਇਆ, ਤੁਹਾਡਾ 172 ਰੈਂਕ ਆਇਆ ਹੈਗਾ ਆਲ ਇੰਡੀਆ ਦੇ ਵਿੱਚ, ਤੁਹਾਨੂੰ ਕੀ ਲੱਗਦਾ ਇਸ ਰੈਂਕ ਦੇ ਪਿੱਛੇ ਕਿਹੜੀ ਨੁਕਤਾ ਰਿਹਾ ਜਾਂ ਤਿਆਰੀ ਦਾ ਕਿਹੜਾ ਤਰੀਕਾ ਰਿਹਾ ਵੀ ਜਿਹਦੇ ਨਾਲ ਇਹ ਕਾਮਯਾਬੀ ਹਾਸਲ ਹੋਈ?
ਸਰ ਜੇ ਦੋ ਸਟੇਜਾਂ ਦੀ ਮੈਂ ਗੱਲ ਕਰਾਂ ਜਿਨ੍ਹਾਂ ਦੇ ਨੰਬਰ ਕਾਊਂਟ ਹੁੰਦੇ ਆ, ਇੱਕ ਸਰ ਆਪਣੇ ਰਿਟਨ ਐਗਜ਼ਾਮ ਅਤੇ ਇੱਕ ਇੰਟਰਵਿਊ।
ਹੂੰ
ਰਿਟਨ ਐਗਜ਼ਾਮ ਸਰ ਜੋ ਸੈਲਫ ਸਟੱਡੀ ਕੀਤੀ ਮੈਂ, ਕਿ ਆਪਣੀ ਅਪਰੋਚ ਮੈਂ ਆਪਣੀ ਪਰਸਨਲ ਅਪਰੋਚ ਰੱਖੀ ਐਗਜ਼ਾਮ ਰਿਲੇਟਡ, ਜਿਵੇਂ ਦੱਸਿਆ ਉਹ ਚੀਜ਼ ਮੈਨੂੰ ਫਾਇਦਾ ਹੋਈ। ਬੇਸਿਕ ਬੁੱਕਸ, NCERTਆਂ ਵਗੈਰਾ, ਇਹਨਾਂ 'ਤੇ ਜ਼ਿਆਦਾ ਫੋਕਸ ਕਰਨਾ, ਉਰਾਂ ਪਰਾਂ ਦੀ ਜ਼ਿਆਦਾ ਨਾ ਸੁਣਨਾ, ਕਿ ਮਟੀਰੀਅਲ ਜਮਾਂ ਘੱਟ ਤੋਂ ਘੱਟ ਰੱਖਣਾ, ਮਲਟੀਪਲ ਰਿਵੀਜ਼ਨ, ਆਹ ਚੀਜ਼ ਦਾ ਫਾਇਦਾ ਸਰ ਰਿਟਨ ਐਗਜ਼ਾਮ 'ਚ ਹੋਇਆ।
ਅੱਛਾ।
ਉਸ ਤੋਂ
ਕੋਈ ਸਟੈਂਡਰਡ ਬੁੱਕਸ ਰਿਕਮੈਂਡ ਕਰਨੀ ਚਾਹੋਗੇ ਇੱਥੇ?
ਸਰ ਉਹੀ ਜੋ ਸਾਰੇ ਟੋਪਰ ਸਰ ਕਹਿੰਦੇ ਨੇ, ਪੋਲੀਟੀ ਦੀ ਲਕਸ਼ਮੀਕਾਂਤ।
ਅੱਛਾ, ਕਿਤਾਬਾਂ ਵੀ ਉਹੀ ਹੈ ਸਾਰੀਆਂ, ਟੈਸਟ ਦਾ ਤਰੀਕਾ ਵੀ ਉਹੀ ਹੈ?
ਜਮਾਂ ਸਰ ਸਿਲੇਬਸ ਸੇਮ ਆ ਸਰ ਸਾਰਾ ਕੁਛ, ਟੈਸਟ ਦਾ ਤਰੀਕਾ ਵੀ ਉਹੀ ਸੇਮ ਆ।
ਹਾਂ ਹਾਂ ਹਾਂ
ਉੱਧਰ ਸਰ ਥੋੜ੍ਹਾ ਯਾਨੀ ਕਿ ਮੇਨਸ ਪੇਪਰ ਜ਼ਿਆਦਾ ਹੋ ਜਾਂਦੇ ਆ, ਉਹ ਥੋੜ੍ਹਾ ਇੰਟੈਂਸ ਹੁੰਦਾ, ਬਟ ਇੱਧਰ ਸਰ ਦੂਸਰੇ ਯਾਨੀ ਕਿ ਫੋਕਸ ਥੋੜ੍ਹਾ ਬੰਦੇ ਦੀ ਫਿਜ਼ੀਕਲ ਐਫੀਸ਼ੀਐਂਸੀ ਕੰਨੀ, ਕਿ ਥੋੜ੍ਹਾ ਆਰਮੀ ਸਟੈਂਡਰਡ ਦੇ ਕੰਨੀ ਹੁੰਦਾ, ਅਲੋਂਗ ਸਾਈਡ ਯਾਨੀ ਕਿ GS ਵਗੈਰਾ ਦੇ ਨਾਲ।
ਜੀ। ਅੱਜ ਜੇ ਕਿਸੇ ਨੂੰ ਗਾਈਡ ਕਰਨਾ ਹੈ, ਵੀ ਕਿਸੇ ਬੱਚੇ ਨੂੰ ਗਾਈਡ ਕਰਨਾ ਹੈ, ਉਹਨੂੰ ਤੁਹਾਨੂੰ ਲੱਗਦਾ ਕਦੋਂ ਕਦੋਂ ਮਾਪਿਆਂ ਲਈ ਵੀ ਆਪਾਂ ਜਿਹੜੀਆਂ ਚੀਜ਼ਾਂ ਸਾਨੂੰ ਐਗਜ਼ਾਮ 'ਚ ਜਾ ਕੇ ਪਤਾ ਲੱਗਦਾ ਵੀ ਆਹ ਭੁੱਲ ਹੀ ਕਰਦੇ ਰਹੇ, ਐਂ ਜੇ ਕਰ ਲੈਂਦੇ, ਇੱਥੋਂ ਸ਼ੁਰੂ ਕਰ ਲੈ, ਤੁਸੀਂ ਕੀ ਗਾਈਡ ਕਰੋਗੇ?
ਸਰ ਸਭ ਤੋਂ ਪਹਿਲੀ ਗੱਲ ਸਰ, ਭਾਵੇਂ ਬੱਚਾ ਛੇਵੀਂ ਕਲਾਸ 'ਚ ਆ, ਭਾਵੇਂ ਗ੍ਰੈਜੂਏਸ਼ਨ ਕਰੀ ਜਾਂਦਾ, ਭਾਵੇਂ 12ਵੀਂ 'ਚ ਆ, ਅਖਬਾਰ ਪੜ੍ਹਨ ਲੱਗ ਜਾਓ ਸਰ।
ਹੂੰ ਹੂੰ ਕਿਆ ਬਾਤ ਹੈ, ਕਿਹੜਾ ਅਖਬਾਰ ਪੜ੍ਹਨਾ ਚਾਹੀਦਾ?
ਦਾ ਹਿੰਦੂ ਪੜ੍ਹ ਲਓ, ਇੰਡੀਅਨ ਐਕਸਪ੍ਰੈਸ ਪੜ੍ਹ ਲਓ, ਦਾ ਟ੍ਰਿਬਿਊਨ ਪੜ੍ਹ ਲਓ, ਜਿਹੜਾ ਕੁਛ ਵਧੀਆ ਲੱਗਦਾ ਅਖਬਾਰ 'ਚ।
ਹੂੰ ਹੂੰ
ਮੈਂ ਵੀ ਨਹੀਂ ਕਹਿੰਦਾ ਸਿਲੇਬਸ ਰਿਲੇਟਡ ਪੜ੍ਹੋ, ਜਿਹੜੀ ਵੀ ਚੀਜ਼ ਵਧੀਆ ਲੱਗਦੀ ਅਖਬਾਰ 'ਚੋਂ ਘੰਟਾ ਜ਼ਰੂਰ ਅਖਬਾਰ 'ਤੇ ਲਾ ਦਿਓ ਰੋਜ਼ ਦਾ।
ਇਹਦੇ ਨਾਲ ਸਰ ਆਪਣੀ ਅਵੇਅਰਨੈਸ ਡਿਵੈਲਪ ਹੋ ਜਾਂਦੀ ਆ, ਆਲੇ ਦੁਆਲੇ ਕੀ ਹੋਈ ਜਾਂਦਾ।
ਹੂੰ ਹੂੰ
ਕੱਲ੍ਹ ਨੂੰ ਜਦੋਂ ਤੁਸੀਂ ਸਿਲੇਬਸ ਨੂੰ ਹੱਥ ਪਾਉਂਗੇ, ਤੁਹਾਨੂੰ ਔਖਾ ਨਹੀਂ ਲੱਗਣਾ ਚੀਜ਼ਾਂ, ਤੁਸੀਂ ਬਹੁਤ ਰਿਲੇਟ ਕਰਕੇ ਤੇ ਇੰਜੋਇਮੈਂਟ ਨਾਲ ਪੜ੍ਹੋਗੇ ਸਾਰੀਆਂ ਚੀਜ਼ਾਂ।
ਹੂੰ
ਸਭ ਤੋਂ ਪਹਿਲੀ ਗੱਲ ਤਾਂ ਅਖਬਾਰ 2-3 ਮਹੀਨੇ ਟਿਕਾ ਕੇ, ਜੇ ਕਿਸੇ ਨੇ ਤਿਆਰੀ ਹੀ ਪ੍ਰੋਪਰ ਸ਼ੁਰੂ ਕਰਨੀ ਆ, ਪਹਿਲਾਂ ਅਖਬਾਰ 'ਤੇ ਲਾਓ, ਉਸ ਤੋਂ ਬਾਅਦ ਸਰ NCERTਆਂ ਪੜ੍ਹੋ। ਅਖਬਾਰ ਕਦੇ ਬੰਦ ਨਾ ਕਰੋ, ਭਾਵੇਂ ਸਿਲੈਕਸ਼ਨ ਹੋ ਗਈ, ਭਾਵੇਂ ਇੰਟਰਵਿਊ ਆ, ਭਾਵੇਂ ਕੁਛ ਵੀ ਆ, ਅਖਬਾਰ ਨੂੰ ਪੱਕਾ ਰੂਟੀਨ ਬਣਾ ਲਓ ਕਿ ਘੰਟਾ ਰੋਜ਼ ਅਖਬਾਰ 'ਤੇ ਦੇਣਾ ਹੀ ਦੇਣਾ।
ਅੱਛਾ।
ਸਭ ਤੋਂ ਮੇਨ ਗੱਲ। ਉਸ ਤੋਂ ਬਾਅਦ ਜੇ ਸਰ ਕਿਸੇ ਨੇ ਤਿਆਰੀ ਸ਼ੁਰੂ ਕਰਨੀ, ਜਿਵੇਂ ਦੱਸਿਆ ਸਰ, ਬੇਸਿਕ ਬੁੱਕਸ ਚੱਕੋ, NCERTਆਂ, ਸਿਲੇਬਸ ਦੇਖੋ, PYQ ਦੇਖੋ, ਤੁਹਾਨੂੰ ਰੋਡ ਮੈਪ ਆਪੇ ਹੀ ਸਾਹਮਣੇ ਆ ਜਾਊਗਾ ਕਿ ਮੈਂ ਕੀ ਪੜ੍ਹਨਾ, ਕੀ ਪੁੱਛ ਰਿਹਾ ਤੇ ਕਿਸ ਤਰੀਕੇ ਨਾਲ ਪੜ੍ਹਨਾ।
ਇੱਕ ਨਾ ਮੇਨਸ ਦੇ ਵਿੱਚ ਸਾਰਿਆਂ ਤੋਂ ਹੀ ਮੈਂ ਸਵਾਲ ਇਹ ਪੁੱਛਦਾ, ਮੇਨਸ ਦੇ ਵਿੱਚ ਆਪਾਂ ਜਦੋਂ ਜਾਂਦੇ ਹੈਗੇ ਹਾਂ, ਕਿਤਾਬਾਂ ਵੀ ਉਹੀ ਹੈ, ਐਗਜ਼ਾਮ ਵੀ ਉਹੀ ਹੈ, ਬੰਦੇ ਵੀ ਉਹੀ ਹੈ, ਐਗਜ਼ਾਮ ਲੈਣ ਵਾਲੀ ਧਿਰ ਵੀ ਉਹੀ ਹੈਗੀ ਹੈ। ਆਨਸਰ ਦੇ ਵਿੱਚ ਕੋਈ ਸਪੈਸ਼ਲ ਜਿਹੜੀ ਚੀਜ਼ ਤੁਹਾਨੂੰ ਲੱਗਦੀ ਹੈ ਕਿ ਆਹ ਪ੍ਰਭਾਵਿਤ ਕਰਦੀ ਆ, ਨੰਬਰਾਂ ਨੂੰ ਵਧਾਉਂਦੀ ਹੈਗੀ, ਤੁਹਾਡੇ ਐਗਜ਼ਾਮ ਦੇ ਇੰਟਰਵਿਊ ਦੇ ਵੀ ਨੰਬਰ ਜ਼ਿਆਦਾ ਆਏ, ਉਹ ਆਪਾਂ ਬਾਅਦ ਚ ਗੱਲ ਕਰਦੇ ਹਾਂ। ਪਹਿਲਾਂ ਮੈਂ ਮੇਨਸ ਦੇ ਲਿਖਣ ਵਾਲੀ ਗੱਲ ਤੇ ਗੱਲ ਕਰੂੰਗਾ।
ਸਰ, ਇਹ 'ਚ ਲਿਖਤੀ ਪੇਪਰ ਇੱਕ ਹੁੰਦਾ ਮੇਨਸ ਡਿਸਕ੍ਰਿਪਟਿਵ, ਇਹ 'ਚ ਜਸਟ ਸਰ ਐਸੇ ਆਰਗੂਮੈਂਟ ਉਹ ਆਉਂਦੇ ਆ।
ਹੂੰ।
ਜੇ ਸਰ ਆਪਾਂ ਆਨਸਰ ਦੀ ਗੱਲ ਕਰੀਏ, ਇਹ 'ਚ ਸਰ ਜੋ ਮੇਰੀ ਥਿੰਕਿੰਗ ਆ ਕਿ ਇੱਕ ਚੀਜ਼ ਇਫੈਕਟ ਕਰਦੀ ਆ ਸਰ, ਮਲਟੀ ਡਾਇਮੈਂਸ਼ਨਲ ਆਨਸਰ।
ਅੱਛਾ।
ਜੇ ਸਰ ਸੋਸਾਇਟੀ ਦਾ ਕੋਈ ਚੀਜ਼ ਥੀਮ ਪੁੱਛੀ ਆ, ਸੋਸਾਇਟੀ ਨੂੰ ਆਪਾਂ economy, international relation, internal security, ਅੱਡ ਅੱਡ ਥੀਮਸ ਨਾਲ ਕਿਵੇਂ ਲਿੰਕ ਕਰ ਸਕਦੇ ਹਾਂ, ਕਿ ਜਿੰਨੀ ਜ਼ਿਆਦਾ ਡਾਇਮੈਂਸ਼ਨਸ ਹੋਣਗੀਆਂ ਆਨਸਰ 'ਚ, ਉਨੇ ਵਧੀਆ ਨੰਬਰ ਆਉਣਗੇ। ਦੂਜੀ ਗੱਲ ਸਰ, ਇੱਕ ਜਦੋਂ ਪੈਨ ਚੱਲਣ ਲੱਗ ਗਿਆ, 3 ਘੰਟੇ ਪੈਨ ਰੁਕਣਾ ਨਹੀਂ ਚਾਹੀਦਾ। ਕਿਤੇ ਆਪਾਂ ਵਿੱਚ ਸੋਚ ਕੇ ਕਿ ਸੋਚਣ ਲੱਗ ਜਾਈਏ ਕਿ ਹੁਣ ਹੋਰ ਕੀ ਲਿਖਾਂ ਅੱਗੇ, ਉੱਥੇ ਸਰ ਆਪਾਂ ਬਾਹਰ ਹੋ ਗਏ। ਕਿ ਇੱਕ ਵਾਰੀ ਪੈਨ ਸਟਾਰਟ ਹੋ ਗਿਆ, ਉਹ 3 ਘੰਟੇ ਰੁਕਣਾ ਨਹੀਂ ਚਾਹੀਦਾ।
ਇਹ 3 ਘੰਟੇ ਦੀ ਸਪੀਡ ਫੜਨ ਲਈ ਫਿਰ ਪ੍ਰੈਕਟਿਸ ਕਰਦੇ ਰਹੇ ਹੋ?
ਸਰ, ਪ੍ਰੈਕਟਿਸ ਕਰਦੇ ਰਹਿੰਦੇ ਹਾਂ ਸਰ, ਕਿ ਲਿਖਣਾ ਤਾਂ ਪੈਂਦਾ ਹੀ ਹੈ ਸਰ, ਲਿਖਣ ਨਾਲ ਹੀ ਬੰਦੇ ਨੂੰ ਉਹ ਮਹਾਰਤ ਹਾਸਲ ਹੁੰਦੀ ਆ।
ਹੂੰ ਹੂੰ।
ਤੇ ਸਰ ਇੱਕ ਜਿਵੇਂ ਦੱਸਿਆ ਸਰ, ਅਖਬਾਰ ਦਾ ਬਹੁਤ ਵੱਡਾ ਰੋਲ ਹੁੰਦਾ, because ਆਪਾਂ ਇੰਗਲਿਸ਼ ਅਟੈਂਪਟ ਕਰਨੇ ਐਗਜ਼ਾਮ, ਉਹ ਵੋਕੈਬ, ਉਹ ਕੀਵਰਡ, ਉਹ ਟਰਮੀਨੋਲੋਜੀ, ਉਹ ਚੀਜ਼ਾਂ ਸਰ ਆਪਾਂ ਨੂੰ ਅਖਬਾਰ 'ਚੋਂ ਬਹੁਤ ਮਿਲਦੀਆਂ, ਜੋ ਆਪਾਂ ਮੇਨਸ 'ਚ ਯੂਜ਼ ਕਰ ਸਕਦੇ ਹਾਂ।
ਅੱਛਾ। ਅੱਛਾ।
ਕਿ ਇੱਕ ਸਰ ਲੇਮੈਨ ਇੰਗਲਿਸ਼ ਲਿਖਣ ਨਾਲੋਂ ਜਿਹੜੀ ਚੀਜ਼ ਆਪਾਂ ਸਰ ਦੋ ਤਿੰਨ ਲਾਈਨਾਂ 'ਚ ਲਿਖਣੀ ਆ, ਜੇ ਆਪਾਂ ਨੂੰ ਇੱਕ ਵਧੀਆ ਜਿਹੀ ਟਰਮ ਮਿਲ ਜੇ, ਕੀਵਰਡ ਮਿਲ ਜੇ, ਆਪਾਂ ਜਸਟ ਉੱਥੇ ਪੁੱਟ ਕਰਤੀ, ਆਪਣਾ ਟਾਈਮ ਵੀ ਬਚ ਗਿਆ, ਐਗਜ਼ਾਮੀਨਰ ਨੂੰ ਵੀ ਦੇਖਣ 'ਚ ਵਧੀਆ ਲੱਗਦੀ ਆ, ਨੰਬਰ ਵੀ ਜ਼ਿਆਦਾ ਫੈਚ ਕਰਦੀ ਆ। ਉਹ ਚੀਜ਼ ਦਾ ਸਰ ਫਾਇਦਾ ਹੁੰਦਾ।
ਜੀ, ਸਮਝ ਗਏ।
ਆਹ ਦੋ ਚੀਜ਼ਾਂ ਸਰ।
ਇਹ ਤੁਹਾਡੇ ਇੰਟਰਵਿਊ ਚੋਂ ਸਭ ਤੋਂ ਜ਼ਿਆਦਾ ਨੰਬਰ ਹੈ ਆਲ ਇੰਡੀਆ ਦੇ ਵਿੱਚ, ਕੀ ਕਾਰਨ ਹੈ?
ਹਾਂਜੀ ਸਰ। ਸਰ, ਜਿਵੇਂ ਮੇਰੇ ਸਰ ਨੰਬਰ ਟੌਪ 10 ਚ ਆਏ ਆ ਆਊਟ ਆਫ 1500 ਕੈਂਡੀਡੇਟ, 125 ਆਊਟ ਆਫ 150 ਮੈਂ ਸਕੋਰ ਕੀਤਾ।
ਹੂੰ ਹੂੰ
ਇਹਦਾ ਸਰ ਜੇ ਮੈਂ ਕਾਰਨ ਦੱਸਾਂ ਤਾਂ ਸਰ ਓਨੈਸਟ ਆਨਸਰ, ਕਿ ਜਮਾਂ ਸਰ ਸਟ੍ਰੇਟ ਫਾਰਵਰਡ ਤੇ ਓਨੈਸਟੀ ਨਾਲ ਆਨਸਰ ਦੇਣੇ।
ਹੂੰ।
ਕੋਈ ਸਰ ਉਹਨਾਂ ਸਾਹਮਣੇ ਬਾਹਲੀ ਹਵਾਬਾਜੀ ਨਹੀਂ ਕਿ ਮੈਨੂੰ ਆਹ ਵੀ ਪਤਾ, ਉਹ ਵੀ ਪਤਾ, ਕਿਸੇ ਚੀਜ਼ 'ਤੇ ਪਲੇ ਨਾ ਕਰੋ, ਜਸਟ ਓਨੈਸਟੀ ਨਾਲ ਜਾਓ ਉਹਨਾਂ ਸਾਹਮਣੇ, ਉਹਨਾਂ ਨੇ ਤੁਹਾਨੂੰ ਆਪੇ ਜੱਜ ਕਰ ਲੈਣਾ ਜਾਂ ਆਪਦੇ ਆਪ ਨੂੰ ਦਿਖਾਉਣ ਦੀ ਲੋੜ ਨਹੀਂ। ਉਹਨਾਂ ਬਹੁਤ ਐਕਸਪੀਰੀਅੰਸ ਬੰਦੇ ਹੁੰਦੇ ਆ ਉਹ, ਜਿੰਨਾ ਸਰ ਆਪਾਂ ਉਹਨਾਂ ਅੱਗੇ ਜਾ ਕੇ ਫੈਲਾਂਗੇ, ਓਨਾ ਸਰ ਕੰਮ ਖਰਾਬ ਹੁੰਦਾ। ਜਸਟ ਸਿੰਪਲ ਓਨੈਸਟੀ ਨਾਲ ਆਨਸਰ ਦਿਓ, ਉਹ ਆਹੀ ਚੀਜ਼ ਭਾਲਦੇ ਆ ਬੰਦੇ 'ਚ। ਨੌਲੇਜ ਉਹਨਾਂ ਨੇ ਜੱਜ ਕਰ ਲਈ ਪੇਪਰ ਦੇ ਵਿੱਚ, ਕਮਿਊਨੀਕੇਸ਼ਨ ਸਕਿੱਲ ਆਪਣੀ ਕਿਸੇ ਦੀ ਘੱਟ ਵੀ ਹੁੰਦੀ, ਕਿਸੇ ਦੀ ਵੱਧ ਵੀ ਹੁੰਦੀ ਆ, ਬਟ ਓਨੈਸਟੀ ਤੇ ਇੰਟੈਗ੍ਰਿਟੀ ਉਹ ਚੀਜ਼ ਨੂੰ ਕੰਪਨਸੇਟ ਕਰ ਦਿੰਦੀ ਆ। ਜਸਟ ਓਨੈਸਟੀ ਨਾਲ ਆਨਸਰ ਬਸ।
UPSC defence ਨੂੰ ਲੈ ਕੇ ਜਾਂ ਜਿਹੜੀਆਂ ਹੋਰ ਜੌਬਸ, ਮੈਂ ਤਾਂ ਪਿੱਛੇ ਜੇ ਮੈਨੂੰ ਪਤਾ ਲੱਗਿਆ ਸਾਇੰਟਿਸਟ ਵੀ ਉਹ ਸਿਲੈਕਟ ਕਰਦਾ ਵੀ ਕੁੜੀ ਸਾਡੇ ਤਪੇ ਦੀ ਸਿਲੈਕਟ ਹੋਈ ਹੈ।
ਤਾਂ ਇਹਦੇ ਵਿੱਚ ਡਿਫੈਂਸ ਦੇ ਵਿੱਚ ਜਾਂ ਕੋਈ ਹੋਰ ਇਹਦੇ ਨੇੜੇ ਤੇੜੇ ਦੇ ਐਗਜ਼ਾਮ ਆ ਜਿਹੜੇ, ਉਹ UPSC ਕਿਹੜੇ ਲੈਂਦਾ, ਜਿਹੜੇ ਤੁਸੀਂ ਦੱਸਣਾ ਚਾਹੋ?
ਸਰ, ਜਿਵੇਂ UPSC ਦਾ ਕੰਮ ਆ ਸਰ ਗਰੁੱਪ ਏ ਅਫਸਰ ਰਿਕਰੂਟ ਕਰਨਾ। ਡਿਫੈਂਸ ਵਾਲੇ ਸਰ ਜੋ ਐਗਜ਼ਾਮ ਜਿਵੇਂ ਤੁਸੀਂ ਪੁੱਛ ਰਹੇ ਹੋ ਕਿਹੜੇ ਕੰਡਕਟ ਕਰਦਾ, ਆਫਟਰ 12th sir UPSC NDA ਦਾ ਰਿਟਨ ਐਗਜ਼ਾਮ ਕੰਡਕਟ ਕਰਦਾ। ਆਫਟਰ ਗ੍ਰੈਜੂਏਸ਼ਨ ਸਰ UPSC ਦੋ ਵਾਰੀ CDS conduct ਕਰਦਾ ਸਾਲ 'ਚ, ਯਾਨੀ ਕਿ ਆਲ ਅਰਾਊਂਡ UPSC ਸਾਲ 'ਚ 2000 ਦੇ ਕਰੀਬ ਡਿਫੈਂਸ ਆਫੀਸਰ ਰਿਕਰੂਟ ਕਰਦਾ, ਜਿਨ੍ਹਾਂ ਦੇ ਰਿਟਨ ਐਗਜ਼ਾਮ UPSC ਲੈਂਦਾ। ਸਿਲੇਬਸ ਸਰ ਉਹਨਾਂ ਦਾ ਉਹੀ GS oriented ਹੁੰਦਾ, GS English math, ਜੋ UPSC ਦਾ ਸਟੈਂਡਰਡ ਸਿਲੇਬਸ ਆ। ਤੇ ਉਹਦੀ ਸਰ ਜਿਹੜੇ ਇੰਟਰਵਿਊਜ਼ ਆ, ਉਹ ਸਰ ਰਿਸਪੈਕਟਿਵ ਜਿਹੜੇ ਫੋਰਸਿਸ ਆ, ਸਿਲੈਕਸ਼ਨ ਬੋਰਡ ਆ ਆਰਮੀ ਏਅਰ ਫੋਰਸ ਦੇ, ਉਹ ਕੰਡਕਟ ਕਰਦੇ ਆ। ਤਾਂ ਸਰ ਯੂਥ ਇੱਧਰ ਵੀ ਜਾ ਸਕਦਾ ਜੋ ਡਿਫੈਂਸ ਕੰਨੀ ਆਪਣਾ ਜਿਨ੍ਹਾਂ ਦਾ ਧਿਆਨ ਹੈਗਾ।
ਅੱਛਾ, ਯੂਥ ਇੱਧਰ ਜਾ ਸਕਦਾ ਹੈ। ਜਿਵੇਂ ਹੁਣ ਇਹਦੀ ਨੋਟੀਫਿਕੇਸ਼ਨ ਆਉਂਦੀ ਹੈ ਤਾਂ UPSC ਦੀ ਸਾਈਟ ਦੇ ਉੱਤੇ ਨਿਗਾਹ ਰੱਖੀ ਜਾਵੇ ਮੇਨ?
ਸਰ, UPSC ਦਾ ਕੈਲੰਡਰ ਫਿਕਸ ਹੁੰਦਾ।
ਅੱਛਾ, ਫਿਕਸ ਕੈਲੰਡਰ।
ਰਾਈਟ now sir, ਜਿਵੇਂ ਹੁਣ ਆਪਾਂ 2025 ਚ ਬੈਠੇ ਹਾਂ, 27 ਤੱਕ ਦਾ UPSC ਦਾ ਕੈਲੰਡਰ ਫਿਕਸ ਆ। ਆਹ ਮਹੀਨੇ ਨੋਟੀਫਿਕੇਸ਼ਨ ਆਉਣੀ ਆ, ਆਹ ਮਹੀਨੇ ਐਗਜ਼ਾਮ ਕੰਡਕਟ ਹੋਣਾ, ਕਿ ਉਹਨਾਂ ਦਾ ਸਾਰਾ ਕੁਝ ਪ੍ਰੀ ਪਲੈਨਡ ਹੁੰਦਾ, ਐਵੇਂ ਨਹੀਂ ਕੁਝ ਰੈਂਡਮ ਹੁੰਦਾ। ਅੱਜ ਸਰ UPSC ਦਾ ਕੈਲੰਡਰ ਡਾਊਨਲੋਡ ਕੀਤਾ ਕਿਸੇ ਬੰਦੇ ਨੇ, ਉਹਨੂੰ 27 ਤੱਕ ਦੇ ਸਾਰੇ ਐਗਜ਼ਾਮਸ ਬਾਰੇ ਪਤਾ ਲੱਗ ਜਾਂਦਾ UPSC ਦੇ। ਹਾਂ ਸਰ, ਥੋੜ੍ਹਾ ਜਿਹਾ ਅਵੇਅਰਨੈਸ ਦੀ ਕਮੀ ਆ। ਆਹ ਚੀਜ਼ ਨੂੰ ਸਰ ਲੋਕ ਦੇਖਦੇ ਰਹਿਣ, UPSC ਦੀ ਸਾਈਟ ਵਿਜ਼ਿਟ ਕਰਦੇ ਰਹਿਣ, ਤਾਂ ਸਰ ਉਹਦੇ ਬੇਸਿਸ 'ਤੇ ਆਪਣੀ ਸਰ ਤਿਆਰੀ ਸ਼ੁਰੂ ਕਰ ਲੈਣ ਟਾਈਮ ਉਸ ਫਰੇਮ ਦੇ ਵਿੱਚ।
ਜੀ, ਹੁਣ ਤੁਸੀਂ ਅਸਿਸਟੈਂਟ ਕਮਾਂਡੈਂਟ ਬਣ ਗਏ ਹੋ।
ਹਾਂਜੀ ਸਰ।
ਜ਼ਿੰਦਗੀ ਦੇ ਵਿੱਚ ਮੋਟੀਵੇਸ਼ਨ ਕਿਹਦੀ ਰਹੀ, ਸਹਾਰਾ ਕਿਹਦਾ ਰਿਹਾ, ਹੌਸਲਾ ਕੌਣ ਰਿਹਾ ਤੁਹਾਡਾ?
ਸਰ, ਸਹਾਰਾ ਹੌਸਲਾ ਤਾਂ ਸਰ ਪਰਿਵਾਰ ਹੀ ਹੁੰਦਾ। ਸਰ ਮਾਂ ਪਿਓ ਸਰ ਜਿਹੜਾ ਹਰੇਕ ਚੀਜ਼ ਆਪਾਂ ਨੂੰ ਪ੍ਰੋਵਾਈਡ ਕਰਦਾ, ਉਹਨਾਂ ਸਿਰ 'ਤੇ ਹੀ ਆ।
ਮਾਂ ਪਿਓ ਹੀ। ਹੂੰ ਹੂੰ
ਬਾਕੀ ਸਰ ਅੱਗੇ ਮੋਟੀਵੇਸ਼ਨ ਹੁੰਦੀ ਆ ਕਿ ਸਰ ਆਪਾਂ ਆਪਣੀ ਜੋਬ ਪ੍ਰਤੀ, ਆਪਣੀ ਡਿਊਟੀ ਪ੍ਰਤੀ ਓਨੈਸਟ ਰਹੀਏ।
ਹੂੰ ਹੂੰ
ਜੋ ਸਰਕਾਰ ਆਪਣੇ ਤੋਂ ਐਕਸਪੈਕਟ ਕਰਦੀ ਆ, ਆਪਣੇ ਦੇਸ਼ ਆਪਣੇ ਤੋਂ ਐਕਸਪੈਕਟ ਕਰਦਾ, ਆਪਾਂ ਉਹ ਚੀਜ਼ ਨੂੰ ਫੁੱਲਫਿਲ ਕਰੀਏ, ਮਤਲਬ ਆਪਣੀ ਜੋਬ ਨੇ ਡੈਡੀਕੇਟਿਡ ਰਹੀਏ।
ਜੀ। ਜੀ
ਮੋਟੀਵੇਸ਼ਨ ਤਾਂ ਸਰ ਇੱਕ ਦੋ ਦਿਨ ਦੀ ਹੁੰਦੀ ਆ, ਬਟ ਓਵਰਆਲ ਸਰ ਆ ਡੈਡੀਕੇਸ਼ਨ ਜਾਂ ਆਪਣੀ ਸਰ ਪੋਸਟ ਪ੍ਰਤੀ, ਆਪਣੇ ਲੋਕਾਂ ਪ੍ਰਤੀ।
ਜੀ। ਸਾਡੇ ਅਵੇਅਰਨੈਸ, ਅਸੀਂ ਜਿਹੜੀ ਵੀ ਵਰਦੀ ਵਾਲੇ ਨੂੰ ਵੇਖਦੇ ਹਾਂ, ਜਾਂ ਤਾਂ ਉਹ ਪੁਲਿਸ ਦੇ ਐਂਗਲ ਤੋਂ ਵੇਖਦੇ ਹਾਂ ਜਾਂ ਉਹਨੂੰ ਅਸੀਂ ਵੇਖਦੇ ਹਾਂ ਵੀ ਆਰਮੀ ਹੈ। ਸਾਡੇ ਕੋਲ ਦੋ ਫਿਕਸ ਸ਼ਬਦ ਹੈਗੇ ਆ। ਤੁਸੀਂ ਆਪਦੀਆਂ ਫੋਰਸਸ ਬਾਰੇ ਦੱਸਣਾ ਚਾਹੋਗੇ ਕਿ ਕਿਹੜੀ ਦਾ ਕੀ ਕੰਮ ਹੁੰਦਾ ਹੈ?
ਸਰ, ਜਿਵੇਂ ਅੱਜ ਦੇ ਟਾਈਮ ਸਰ ਜੋ ਆਪਣੀ ਇੰਟਰਨਲ ਸਿਕਿਉਰਿਟੀ ਆ ਦੇਸ਼ ਦੀ, ਸੋ ਮਿਨਿਸਟਰੀ ਆਫ ਹੋਮ ਅਫੇਅਰ ਵੇਖਦੀ ਆ, ਉਹਦੇ ਸਰ ਪੰਜ ਪ੍ਰਾਇਮਰੀਲੀ ਫੋਰਸਿਸ ਹੈਗੀਆਂ ਜਿਹੜੀਆਂ ਅੱਡ ਅੱਡ ਤਰ੍ਹਾਂ ਦੇ ਮੈਂਡੇਟ ਆ ਉਹਨਾਂ ਦੇ। ਸਰ ਤੋਂ ਸਰ ਜੋ ਮੈਂ ਇੰਪੋਰਟੈਂਟ ਕਹਾਂ, ਜੋ ਮੇਰੀ ਫੋਰਸ ਆ ਕਿ BSF sir, ਜੋ ਇੰਡੋ ਬੰਗਲਾਦੇਸ਼ ਤੇ ਇੰਡੋ ਪਾਕਿਸਤਾਨ ਬਾਰਡਰ ਨੂੰ ਗਾਰਡ ਕਰਦੀ ਆ।
ਹੂੰ ਹੂੰ
ਜਿੰਨੀ ਵੀ ਸਰ ਆਪਣੇ ਦੇਸ਼ 'ਚ ਇਨਫਿਲਟ੍ਰੇਸ਼ਨ ਜਾਂ ਸਮਗਲਿੰਗ ਜਾਂ ਟ੍ਰੈਫਿਕਿੰਗ, ਜੋ ਸਭ ਤੋਂ ਆਪਣੇ ਕਹਿ ਸਕਦੇ ਸੈਂਸੀਟਿਵ ਬਾਰਡਰ ਆ, ਉਹ ਸਰ BSF manage ਕਰਦੀ ਆ, India's first line of defence.
ਹੂੰ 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 ਹੂੰ
ਉਸ ਤੋਂ ਬਾਅਦ CRPF ਆ ਜਾਂਦੀ ਆ, ਜੋ sir anti Naxal operations, Jammu Kashmir 'ਚ ਜੋ ਮਿਲੀਟੈਂਸੀ ਰੋਕਣੀ ਆ ਜਾਂ internal law and order situation ਆ, ਇਲੈਕਸ਼ਨ ਕਰਵਾਉਣੇ ਆ, ਸਭ ਕੁਝ CRPF ਦੇਖਦੀ ਆ। ਉਸ ਤੋਂ ਬਾਅਦ ITBP, ਜੋ ਸਰ ਹਾਈ ਐਲਟੀਟਿਊਡ ਤੇ ਆਪਣੇ ਚਾਈਨਾ ਬਾਰਡਰ ਨੂੰ ਗਾਰਡ ਕਰਦੀ ਆ, ਉਹ ITBP ਦਾ ਕੰਮ ਆ। ਨੇਪਾਲ ਬਾਰਡਰ ਸਰ ਕਹਿਣ ਨੂੰ ਪੋਰਸ ਬਾਰਡਰ ਹੈਗਾ ਕਿ ਬਹੁਤ ਸੌਖਾ, ਬਟ ਉੱਥੇ ਆਪਾਂ ਨੂੰ ਆਹ ਨਹੀਂ ਪਤਾ ਆਪਣਾ ਦੁਸ਼ਮਣ ਕੌਣ ਆ, ਕੌਣ ਆ ਜਾ ਰਿਹਾ, ਕੀ ਉੱਥੇ ਹੋ ਰਿਹਾ। ਉਹ ਬਾਰਡਰ ਨੂੰ ਦੇਖਣਾ ਸਰ ਉਹਨਾਂ ਦਾ ਬਹੁਤ ਮੁਸ਼ਕਿਲ ਕੰਮ ਹੈ, SSB ਉਹ ਵੇਖਦੀ ਹੈ। ਉਸ ਤੋਂ ਬਾਅਦ ਸਰ ਉਹ ਆਪਣੇ ਇੰਡਸਟਰੀਅਲ ਇੰਸਟਾਲੇਸ਼ਨਸ ਆ, ਏਅਰਪੋਰਟ ਆ, ਨਿਊਕਲੀਅਰ ਪਲਾਂਟਸ ਆ, ਉਹਨਾਂ ਸਰ ਨੂੰ ਜੋ ਗਾਰਡ ਕਰਨਾ ਉਹ CISF ਦੇਖਦੀ ਹੈ ਸਰ ਆਪਣੀ। ਯਾਨੀ ਆਹ ਪੰਜ ਫੋਰਸਿਸ ਆ ਜੋ ਮੇਨ ਆਪਣੀ ਇੰਟਰਨਲ ਸਿਕਿਉਰਿਟੀ ਨੂੰ ਦਾ ਸਾਰਾ ਢਾਂਚਾ ਦੇਸ਼ ਦਾ ਆਹ ਚਲਾ ਰਹੀਆਂ ਮਿਨਿਸਟਰੀ ਆਫ ਹੋਮ ਅਫੇਅਰ ਦੇ ਅੰਡਰ। ਆਰਮੀ ਸਰ ਆਪਣਾ ਡਿਫੈਂਸ ਦੇਖਦੀ ਆ, ਆਪਣੇ ਬਾਕੀ ਜਿਹੜੀਆਂ ਫੋਰਸਿਸ ਹੈਗੀਆਂ ਕਿ ਇਹਨਾਂ ਦਾ ਜਿਹੜੇ ਰੋਲ ਆ ਸਰ ਫੋਰਸਿਸ ਦਾ, ਆਪਾਂ ਨੂੰ ਅਵੇਅਰਨੈਸ ਘੱਟ ਹੁੰਦੀ ਹੈ, ਨਹੀਂ ਅਨਸੰਗ ਹੀਰੋ ਹੈਗੇ ਆ ਆਪਣੇ ਆਹ ਦੇਸ਼ ਦੀ ਸਿਕਿਉਰਿਟੀ 'ਚ।
ਅੱਜ ਤੁਸੀਂ ਪਿੰਡ ਬੈਠੇ ਹੋ, ਪਿੰਡ ਆ ਕੇ ਕਿਵੇਂ ਲੱਗਦਾ ਹੁਣ ਇੱਕ ਮੁੰਡਾ ਜਿਹਨੇ ਇੱਥੇ ਇਹਨਾਂ ਖੇਤਾਂ 'ਚ ਸਾਹ ਲਿਆ, ਸਰ੍ਹੋਂ ਦੇ ਫੁੱਲਾਂ ਨੂੰ ਵੇਖਦਾ ਰਿਹਾ, ਗਲੀਆਂ, ਮੈਨੂੰ ਚੰਗਾ ਲੱਗਿਆ ਤੁਹਾਡਾ ਪਿੰਡ ਪਿੰਡਾਂ ਵਰਗਾ ਹੈ ਤੇ ਬਹੁਤਾ ਪੱਕਾ ਨਹੀਂ ਹੈ, ਨਹੀਂ ਸਾਡੇ ਪਿੰਡ ਇਦਾਂ ਦੇ ਚੰਗੇ ਲੱਗਦੇ।
ਹਾਂਜੀ।
ਇਸ ਪਿੰਡ ਆ ਕੇ ਕਿਵੇਂ ਲੱਗਦਾ ਹੈ, ਕਿਵੇਂ ਲੱਗਦਾ ਜਦੋਂ ਸੁਪਨਾ ਲੈ ਕੇ ਤੁਰੇ ਸੀ ਤੇ ਅੱਜ ਬਣ ਕੇ ਆਏ ਹੋ?
ਸਕੂਨ ਹੀ ਪਿੰਡ ਆ ਕੇ ਮਿਲਦਾ ਸਰ। ਜੋ ਸਰ ਕਹਿ ਦੇਣਾ ਕਿ ਐਟ ਲਾਸਟ ਜਿਹੜਾ ਪੀਸ ਹੈਗਾ ਉਹ ਪਿੰਡ ਹੀ ਮਿਲਦਾ ਸਰ। ਭਾਵੇਂ ਸਰ ਚੱਲ ਡਿਊਟੀ ਕਰੇ ਆਵਾਂਗੇ, ਕਿਤੇ ਬਾਹਰ ਅੰਦਰ ਜਾ ਵੜਾਂਗੇ, ਵੱਡੇ ਸ਼ਹਿਰਾਂ 'ਚ ਵੀ ਰਹੇ ਆਏ, ਬਟ ਸਰ ਜਿਹੜਾ ਸਕੂਨ ਇੱਥੇ ਆ ਪਿੰਡ ਦੀ ਸ਼ਾਂਤੀ 'ਚ ਆ, ਸਰ ਉਹ ਕਿਤੇ ਨਹੀਂ ਸਰ। ਐਂਡ ਡੈਸਟੀਨੇਸ਼ਨ ਜੋ ਕਹਿ ਲਓ ਸਰ ਪਿੰਡ ਹੀ ਆ ਉਹਦਾ।
ਪਿੰਡ ਆ ਕੇ ਪਿੰਡ ਦੇ ਜਦੋਂ ਤੁਸੀਂ ਐਗਜ਼ਾਮ ਕਲੀਅਰ ਕੀਤਾ, ਪਿੰਡ 'ਚ ਕੋਈ ਵੱਖਰਾ ਚੇਂਜ ਦੇਖਦੇ ਹੋ ਕਿ ਤੁਹਾਨੂੰ ਦੇਖ ਕੇ ਹੁਣ ਉਮੀਦ ਹੈ ਕਿ ਪੈੜਾਂ 'ਚ ਪੈਰ ਧਰਨਗੇ ਬੱਚੇ?
ਸਰ ਇੱਕ ਨਾ ਐਗਜ਼ਾਮਪਲ ਚਾਹੀਦੀ ਹੁੰਦੀ ਹੈ ਸਰ। ਜੋ ਮੈਂ ਵੀ ਸਰ ਤਿਆਰੀ ਸ਼ੁਰੂ ਕਰਦਾ ਸੀ, ਮੈਂ ਵੀ ਕੋਈ ਐਗਜ਼ਾਮਪਲ ਲੱਭਦਾ ਸੀ ਆਲੇ ਦੁਆਲੇ ਮੈਨੂੰ ਕੋਈ ਮਿਲ ਜੇ ਯਾਰ, ਇਹਨੂੰ ਦੇਖ ਲਈਏ ਕਿ ਹਾਂ ਇਹਨੇ ਵੀ ਕੀਤਾ, ਆਪਾਂ ਵੀ ਕਰ ਸਕਦੇ ਹਾਂ, ਜਿਹਦੇ ਨਾਲ ਆਪਾਂ ਸਰ ਰਿਲੇਟ ਕਰ ਸਕੀਏ। ਮੈਨੂੰ ਸਰ ਉਦੋਂ ਕੋਈ ਐਗਜ਼ਾਮਪਲ ਨਹੀਂ ਮਿਲੀ, ਬਟ ਸਰ ਜੇ ਮੈਂ ਹੁਣ ਹੈਗਾ, ਜੇ ਕੋਈ ਮੇਰੇ ਪਿੰਡ ਦੇ ਬੱਚੇ ਹੈਗੇ ਆ, ਮੇਰੇ ਕੋਈ ਕਲਾਸਮੇਟ ਹੈਗੇ ਆ, ਕੋਈ ਜਾਣ ਪਛਾਣ ਦੇ, ਉਹ ਇੱਕ ਸਰ ਉਹਨਾਂ ਨੂੰ ਉਹ ਕਹਿ ਦਿੰਦੇ ਆ ਕਿ ਇੱਕ ਸਿਮਿਲਰ ਕੰਡੀਸ਼ਨ 'ਚ ਜੇ ਕੋਈ ਬੰਦਾ ਅੱਗੇ ਨਿਕਲ ਰਿਹਾ, ਉਹਨੂੰ ਦੇਖ ਕੇ ਉਹ ਵੀ ਕਰ ਸਕਦੇ ਆ ਕਿ ਸਾਡੇ ਪਿੰਡ ਦਾ ਮੁੰਡਾ ਯਾਰ ਆਹ ਵੀ ਇੱਥੋਂ ਰਹਿ ਕੇ ਗਿਆ, ਜੇ ਇਹਨੇ ਕਰ ਲਿਆ ਅਸੀਂ ਵੀ ਕਰ ਸਕਦੇ ਹਾਂ।
ਬਿਲਕੁਲ।
ਉਹ ਚੀਜ਼ ਜ਼ਰੂਰੀ ਹੁੰਦੀ ਹੈ ਸਰ ਕਿ ਸਿਮਿਲਰ ਕੰਡੀਸ਼ਨ 'ਚੋਂ ਬੰਦਾ ਨਿਕਲਿਆ ਹੋਵੇ ਤਾਂ ਉਹ ਬਾਕੀਆਂ ਲਈ ਇੱਕ ਸਰ ਬਹੁਤ ਉਹ ਬਣ ਜਾਂਦਾ ਸਰ, ਪ੍ਰੇਰਨਾ ਸਰੋਤ ਕਹਿ ਸਕਦੇ ਹਾਂ ਜਿਵੇਂ ਆਪਾਂ।
ਜੀ, ਬਹੁਤ ਚੰਗਾ ਲੱਗਿਆ ਮੈਨੂੰ, ਬੜੀ ਖੁਸ਼ੀ ਹੈ ਸਾਡੇ ਪਿੰਡਾਂ ਦੇ ਮੁੰਡੇ ਜਿਹੜੇ ਅਸੀਂ ਸਧਾਰਨ ਪਿੰਡਾਂ 'ਚੋਂ ਜੰਮੇ ਆ, ਸਾਦੇ ਕੀ ਕਹਿੰਦੇ ਹੁੰਦੇ ਆ, ਚਰੀ, ਸਰ੍ਹੋਂ, ਬਰਸੀਨ, ਇਹ ਸਾਡੇ ਹਿੱਸੇ ਆਏ ਹੈ ਤੇ ਉੱਥੋਂ ਅਸੀਂ ਉੱਠ ਕੇ ਇੱਥੋਂ ਤੱਕ ਆਉਂਦੇ ਹਾਂ ਤਾਂ ਸਾਨੂੰ ਇੱਕ ਵੱਖਰਾ ਮਾਣ ਹੁੰਦਾ ਹੈ ਜਿਹੜੇ ਤੁਸੀਂ ਆਪ ਸਰਕਲ 'ਚ ਜੰਮੇ ਪਲੇ ਹੋ।
ਹਾਂਜੀ ਸਰ।
ਬੜਾ ਚੰਗਾ ਲੱਗਿਆ ਤੇ ਮੈਨੂੰ ਬੜੀ ਖੁਸ਼ੀ ਹੈ ਕਿ ਤੁਸੀਂ ਇੱਕ ਅੱਛਾ ਮੁਕਾਮ ਹਾਸਲ ਕੀਤਾ ਤੇ ਅਸੀਂ ਤੁਹਾਡੇ ਤੋਂ ਆਸ ਰੱਖਦੇ ਹਾਂ ਤੁਸੀਂ ਆਪਦਾ ਫਰਜ਼ ਬਿਹਤਰੀ ਨਾਲ ਨਿਭਾਓਗੇ। ਟਾਈਮ ਦੇਣ ਲਈ ਬਹੁਤ ਸ਼ੁਕਰੀਆ, ਬੜਾ ਧੰਨਵਾਦ।
ਧੰਨਵਾਦ ਸਰ।